ਹਾਂਜੀ ਲੈ ਵੀ ਪੰਜਾਬ ਵਾਲਿਓ ਤਿੰਨ ਚਾਰ ਦਿਨ ਹੋ ਗਏ ਵਧੀਆ ਮੁੱਦਾ ਮਿਲਿਆ ਪੰਜਾਬ ਦੇ ਲੋਕਾਂ ਨੂੰ ਵੀ ਤੇ ਆਹ ਯੁਕਤੀ ਚੱਟ ਮਹਿਕਮਾ ਜਿਹੜਾ ਆਹ ਚੈਨਲਾਂ ਵਾਲਿਆਂ ਨੂੰ ਲੱਖ ਦੀ ਲਾਹਣਤਾ ਇਹਨਾਂ ਨੂੰ ਯਾਰ ਚੈਨਲਾਂ ਨੂੰ ਤੇ ਉਹਨਾਂ ਬੰਦਿਆਂ ਨੂੰ ਮੈਂ ਕਹਿੰਦਾ ਜਿਹੜੇ ਇਸ ਮੁੱਦੇ ਨੂੰ ਹਵਾ ਦੇਈ ਜਾਂਦੇ ਆ ਕਨਜੀ ਮੁੱਖ ਮੰਤਰੀ ਦੀ ਕੋਈ ਵੀਡੀਓ ਆਈ ਹੈ ਪਤਾ ਨਹੀਂ ਉਹ ਨੀਲੀ ਐ ਕਿ ਚਿੱਟੀ ਐ ਕਾਲੀ ਐ ਪੀਲੀ ਐ ਕੋਈ ਪਤਾ ਨਹੀਂ ਅਸਲੀ ਐ ਕਿ ਨਕਲੀ ਐ ਕੋਈ ਪਤਾ ਨਹੀਂ ਇਹ ਹਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਪਰ ਹੈਰਾਨੀ ਦੀ ਗੱਲ ਆ ਯਾਰ ਪੰਜਾਬ ਦੇ ਲੋਕੋ ਮੈਂ ਕਹਿੰਦਾ ਲੱਖਾਂ ਨਹੀਂ ਕਿਰਣਾ ਦੀਆਂ ਲਾਂਹ ਤਾਂ ਚੈਨਲਾਂ ਦੇ ਉੱਤੇ ਡਿਬੇਟਾਂ ਹੋ ਰਹੀਆਂ ਨੇ ਬਹਿਸ ਵਸਾਈ ਹੋ ਰਹੀ ਐ ਕਿਹੜੇ ਮੁੱਦੇ ਤੇ ਇੱਕ ਦਰ ਕਹਿੰਦੀ ਜੀ ਇਹ ਨਕਲੀ ਆ ਦੂਜੀ ਕਹਿੰਦੀ ਜੀ ਅਸਲੀ ਆ ਇਹਦੇ ਸਪਸ਼ਟੀਕਰਨ ਦਿਓ ਹੱਦ ਹੋ ਗਈ ਆ ਇਹ ਮੁੱਦੇ ਨੇ ਪੰਜਾਬ ਦੇ ਯਾਰ ਇੰਨਾ ਨਘਾਰ ਇੰਨੀ ਗਰਾਵਟ ਤੇ ਇੰਨਾ ਪੱਧਰ ਡਿੱਗ ਪਿਆ ਸਾਡੇ ਸਿਆਸਤਦਾਨਾਂ ਦਾ ਰੱਖ ਲੋ ਜਾਂ ਸਾਡੇ মিডিਆ ਚੈਨਲਾਂ ਦਾ ਰੱਖ ਲੋ ਐਡਾ ਬੁਰਾ ਹਾਲ ਹੋ ਗਿਆ ਯਾਰ ਕਿੱਡੇ ਬੇਹੁੱਦੇ ਮੁੱਦਿਆਂ ਦੇ ਉੱਤੇ ਚਰਚਾ ਹੁੰਦੀ ਹੈ ਕਿੱਡੇ ਘਟਿਆ ਮੁੱਦਿਆਂ ਤੇ ਚਰਚਾ ਹੁੰਦੀ ਹੈ ਯਾਰ ਅਸੀਂ ਉੜਦੇ ਰਹੇ ਹੋ ਇਹ ਜਿਹਾ ਚਰਚਾਵਾਂ ਦੇ ਵਿੱਚ ਨਾ ਮੁੱਦਿਆਂ 'ਚ ਫਸੇ ਰਹੋ ਕਿਸੇ ਦੀ ਦਿੱਲੀ ਵੀਡੀਓ ਆ ਗਈ ਕਿਸੇ ਦੀ ਕਾਲੀ ਆ ਗਈ ਦੇਖੀ ਜਾਓ ਮਗਰ ਉਸ ਸਪਸ਼ਟੀਕਰਨ ਕੋਈ ਦੰਦਾ ਆ ਵੀ ਅਸਲੀ ਆ ਇਹ AI ਵਾਲੀ ਆ ਪਤਾ ਨਹੀਂ ਕੀ ਕੁਛ ਹੈ ਤੇ ਪੰਜਾਬੀ ਤਮਾਸ਼ੀਰ ਬਣ ਕੇ ਤਮਾਸ਼ਾ ਦੇਖ ਰਹੇ ਆ ਪੰਜਾਬ ਦੀ ਬਰਬਾਦੀ ਦਾ ਤਮਾਸ਼ਾ ਦੇਖ ਰਹੇ ਹੋ ਪੰਜਾਬੀਓ ਮੁੱਦਾ ਅੱਜ ਚੈਨਲਾਂ ਦੇ ਉੱਤੇ ਡਿਬੇਟਾਂ ਕਿਹਦੀ ਵੀਡੀਓ ਅਸਲੀ ਆ ਕਿਹਦੀ ਨਕਲੀ ਆ ਕਿ ਜਾਲੀ ਆ ਕੌਣ ਆ ਇਹ ਨਹੀਂ ਹੋਣੇ ਚਾਹੀਦੇ ਮੁੱਦੇ ਅੱਜ ਮੁੱਦਾ ਦੇਖੋ ਪੰਜਾਬ ਦਾ ਕਿੰਨਾ ਅਹਿਮ ਮੁੱਦਾ ਹੈ ਵੀਡੀਓ ਤੇ ਚਰਚੇ ਵੀ ਹੋ ਰਹੀ ਪੰਜਾਬ ਦੇ ਲੋਕੋ ਅੱਖਾਂ ਖੋਲ ਕੇ ਦਿਮਾਗ ਖੋਲ ਕੇ ਧਿਆਨ ਨਾਲ ਮੇਰੀ ਗੱਲ ਸੁਣ ਲਓ ਜਿਹੜਾ ਅਸਲ ਦੇ ਵਿੱਚ ਆ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਨਾਲ ਹੋਰ ਬਹੁਤ ਵੱਡਾ ਇੱਕ ਧੱਕਾ ਹੋਣ ਜਾ ਰਿਹਾ ਆ ਜਿਵੇਂ ਐਸਆਰ ਦਾ ਰੌਲਾ ਪਿਆ ਹੋਇਆ ਇੱਕ ਨਵੀਂ ਐਸਆਰ ਦੇ ਨਾਂ ਤੇ ਇੱਕ ਮਰਦਮਸ਼ਮਾਰੀ ਸ਼ੁਰੂ ਕੀਤੀ ਹੈ ਸੈਂਟਰ ਦੀ ਬੀਜੇਪੀ ਗਵਰਨਮੈਂਟ ਨੇ ਜਿਹਦੇ ਤਹਿਤ ਬਿਹਾਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਬਿਹਾਰ ਦੇ ਵਿੱਚੋਂ 65 ਤੋਂ 70 ਲੱਖ ਵੋਟਾਂ ਕੱਟੀਆਂ ਗਈਆਂ ਤੇ ਪੰਜਾਬ ਦੇ ਵਿੱਚ ਧਿਆਨ ਮਾਰ ਲਿਓ ਪੰਜਾਬ ਦੇ ਵਿੱਚ 15 ਤੋਂ 20 ਲੱਖ ਵੋਟ ਕੱਟੀ ਜਾ ਰਹੀ ਹੈ ਪੰਜਾਬੀਆਂ ਦੀ ਕਿਹੜੇ ਪੰਜਾਬੀਆਂ ਦੀ ਜਿਹੜੇ ਪੰਜਾਬੀ ਸਾਡੇ ਬਾਹਰ ਜਾ ਗਏ ਨੇ ਐਨਾ ਮੁਲਕਾਂ ਦੇ ਵਿੱਚੋਂ ਕਿਸ ਨੂੰ 2 ਸਾਲ ਹੋ ਗਏ 4 ਹੋ ਗਏ 5 ਹੋ ਗਏ 10 ਹੋ ਗਏ ਉਹਨਾਂ ਮੁਲਕਾਂ ਦੇ ਪਚਾਲੇ ਕੋਈ ਪੱਕੀ ਨਾਗਰਤਾ ਨਹੀਂ ਮਿਲੀ ਉਹ ਸਿਰਫ ਉੱਤੇ ਜਾਂ ਕੱਚੇ ਰਹਿ ਰਹੇ ਆ ਹਲੇ ਜਾ ਕੋਈ ਪੜ੍ਹਾਈ ਕਰ ਰਿਹਾ ਹੈ ਜਾ ਨਾ ਕੋਲ ਕੋਲੀ ਪੀ ਆਰ ਹੈ ਟਿਕਣਾ ਹਾਲ ਦੇ ਫਿਰਦੇ ਰਿਕਾਰਡ ਸਾਰਾ ਆਪਣੇ ਅਜਰੇ ਨਰੇ ਅਧਿਕਾਰੀ ਲਾਏ ਹੋਏ ਆ ਮੈਨੂੰ ਵੀ ਕਿਸੇ ਬੀਐਲ ਨਾਲ ਗੱਲ ਹੋਈ ਹੈ ਅਧਿਕਾਰੀ ਨਾਲ ਗੱਲ ਹੋਈ ਉਹਨੇ ਮੈਨੂੰ ਇਹ ਗੱਲ ਦੱਸੀ ਹੈ ਕਿ ਸਾਨੂੰ ਮੂੰਹ ਜਵਾਨੀ ਇਹ ਗੱਲਾਂ ਕਈਆਂ ਡੰਗਾਂ ਅਫਸਰਾ ਵੱਲੋਂ ਤਾਹ ਤੋਂ ਹਦੈਤਾਂ ਹੋਈਆਂ ਨੇ ਵੀ ਪੰਜਾਬ ਦੇ ਵਿੱਚ ਪਤਾ ਕਰੋ ਕਿੰਨੇ ਬੰਦੇ ਪੰਜਾਬ ਦੇ ਵਿੱਚੋਂ ਬਾਹਰ ਨੇ ਉਹ ਕਿੰਨੇ ਚਿਰ ਤੋਂ ਪੰਜਾਬ ਦੇ ਵਿੱਚ ਨਹੀਂ ਰਹਿ ਰਹੇ ਉਹਨਾਂ ਨੇ ਵੋਟਾਂ ਕੱਟਣੀਆਂ ਨੇ 15 ਤੋਂ 20 ਲੱਖ ਵੋਟਾਂ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਇਥੋਂ ਮੁੰਡੇ ਕੁੜੀਆਂ ਗਏ ਆ ਜਾਂ ਕੋਈ ਪੁਰਾਣੇ ਗਏ ਆ ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਤੇ ਕੱਟਣਗੇ ਤੇ ਉਹ ਇਥੇ ਲਿਆ ਕੇ ਜਿਹੜੀ 70 ਤੋਂ 70 ਲੱਖ ਵੋਟ ਬਿਹਾਰ ਦੇ ਵਿੱਚੋਂ ਇਕੱਠੀ ਗਈ ਹੈ ਉਹ ਪੰਜਾਬ ਦੇ ਵਿੱਚ ਉਹਨਾਂ ਨੇ ਕਿੰਨੀਆਂ ਵੋਟਾਂ ਆ ਕੇ ਬਾਣੀਆਂ ਉਹ ਤੁਸੀਂ ਹਿਸਾਬ ਲਾ ਲਿਓ ਹੁਣ ਕੋਈ ਸਿਆਸਤਾਨ ਕੋਈ ਸਰਕਾਰ ਕੋਈ ਵਿਰੋਧੀ ਬੰਦੇ ਕੋਈ ਸਮਾਜ ਸੇਵੀ ਕੋਈ ਬੁੱਧੀਜੀਵੀ ਕੋਈ ਬੰਦਾ ਇਹ ਤੇ ਬੋਲ ਰਿਹਾ ਕਿੱਡਾ ਕੰਦੀਰ ਮਸਲਾ ਹੈ ਇਹ ਕੱਲੀ 15 ਤੋਂ 20 ਲੱਖ ਵੋਟ ਨਹੀਂ ਇਕੱਠੀ ਜਾਣੀ ਪੰਜਾਬੀਆਂ ਦੀ ਹੌਲੀ ਹੌਲੀ ਸੋਨੂੰ ਇੱਥੋਂ ਦੀ ਜਾਇਦਾਦ ਤੋਂ ਤੁਹਾਡੇ ਘਰਾਂ ਤੋਂ ਤੁਹਾਡੀਆਂ ਜ਼ਮੀਨਾਂ ਤੋਂ ਤੁਹਾਡੀ ਜੋ ਵੀ ਇੱਥੇ ਕੁਝ ਪਿਆ ਜਾਇਦਾਦ ਪਈ ਉਹ ਤੋਂ ਬੇਦਖਲ ਕਰਨ ਦੀ ਸਕੀਮ ਹੈ ਇਹ ਹੌਲੀ ਹੌਲੀ ਤੁਹਾਡੀਆਂ ਵੋਟਾਂ ਇੱਥੇ ਕੱਟ ਦੇਣਗੇ ਫਿਰ ਜਾਇਦਾਦ ਤੋਂ ਬਾਹਰ ਕਰ ਦੇਣਗੇ ਜਿਹੜੇ ਬਾਹਰ ਗਏ ਅਗਲੇ ਨੇ ਜਹਾਜ਼ ਉਤਰਦੇ ਨੇ ਇੱਥੇ ਆ ਕੇ ਦਿੱਲੀ ਜਾਂ ਅੰਬਰਸਰ ਉਹ ਕਹਿਣਗੇ ਇਥੇ ਨਾ ਤੁਹਾਡੀ ਵੋਟ ਆ ਨਾ ਕੋਈ ਜਾਇਦਾਦ ਆ ਚਲੋ ਬਾਹਰ ਨਾ ਤੁਹਾਡੇ ਕੋਲ ਕੋਈ ਇਥੋਂ ਦੀ ਨਾਗਰਤਾ ਹੈ ਕਿੰਨਾ ਗੰਭੀਰ ਮਸਲਾ ਪੰਜਾਬ ਦਾ ਪਰ ਇਹਦੇ ਕੋਈ ਚਰਚਾ ਨਹੀਂ ਕੋਈ ਬਹਿਸ ਵਸਾਈ ਨਹੀਂ ਕੁਡ ਡੇਟਾਂ ਦੇ ਚਰਨਾਂ ਦੇ ਉੱਤੇ ਕੋਈ ਲੀਡਰਾਂ ਦੇ ਬੰਦੇ ਕੋਈ ਇਹਨਾਂ ਨੇ ਬੁਲਾ ਰਿਆ ਆ ਕੇ ਬੋਲਦੇ ਨਹੀਂ ਮੁੱਦੇ ਦੇ ਉੱਤੇ ਵੀ ਕਿੱਡਾ ਗੰਭੀਰ ਮੁੱਦਾ ਜੇ ਪੰਜਾਬ ਨਾਲ ਹੋ ਕੀ ਰਿਹਾ ਸਾਰੇ ਸੁੱਤੇ ਪਏ ਆ ਸੁੱਤੇ ਨਹੀਂ ਪਏ ਸਾਰਿਆਂ ਨੂੰ ਪਤਾ ਹੈ ਪਰ ਜਿਹੜੀ ਸਥਾਨਕਤਾ ਦੀ ਗੱਲ ਪੰਜਾਬ ਦੀ ਅਸੀਂ ਕਰਦੇ ਆ ਰਹੇ ਆ ਕਿ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਨੌਕਰੀਆਂ ਲਈ ਵੋਟਾਂ ਲਈ ਜ਼ਮੀਨ ਲਈ ਆ ਦੇਖੋ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਿੱਧਰ ਨੂੰ ਬਦਲ ਰਹੇ ਨੇ ਇੱਥੇ ਕੋਈ ਚਰਚਾ ਨਹੀਂ ਕੋਈ ਵਿਚਾਰ ਨਹੀਂ ਸਾਰੇ ਤਮਾਸ਼ੀ ਬਣੇ ਹੋਏ ਲੋਕ ਤਮਾਸ਼ਾ ਦੇ ਬਿਜਲੀ ਆਪਣਾ ਸੰਪਰਕ ਟੁੱਟ ਗਿਆ ਸੀਗਾ ਇਹ ਮੁੱਦਾ ਇਹ ਤੋਂ ਇਲਾਵਾ ਆ 2000 ਕਿੱਲਾ ਸਰਕਾਰ ਘੇਰਨਾ ਚਾਹੀਦਾ ਮੁੱਖ ਮੰਤਰੀ ਨੂੰ ਆ ਮੁੱਦੇ ਦੇ ਘੇਰੋ ਕਿ 2000 ਕਿੱਲਾ ਜ਼ਮੀਨ ਵਿੱਚੇ ਆ ਬਾਰਬਾਨੀ ਵਿਭਾਗ ਦੀ ਵਿੱਚੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਵਿੱਚ ਪੰਜਾਬ ਐਗਰੋਦੀ 2000 ਕਿੱਲਾ ਵੇਚਣ ਦੀ ਤਿਆਰੀ ਕਰ ਲਈ ਥੋੜੇ ਆ ਦਿੱਲੀ ਵਾਲੇ ਕੇਦਰੀ ਵਾਸ ਸੁੱਧੀ ਵਰਗਿਆਂ ਨੇ ਆ ਸਾਰਾ ਲੁੱਟ ਕੇ ਪੰਜਾਬ ਚੋਂ ਪਹਿਲਾਂ ਬਿਹਾਰ ਦੀਆਂ ਚੋਣਾਂ ਤੇ ਲਾਉਣ ਲੱਗੇ ਹੋਏ ਆ ਮੁੱਦਾ ਆ ਹੋਣਾ ਚਾਹੀਦਾ ਨਾ ਕਿ ਵੀਡੀਓ ਦੇ ਮੁੱਦੇ ਬਣਨੇ ਚਾਹੀਦੇ ਆ 12 ਏਕੜ ਜ਼ਮੀਨ ਜਿਹੜੀ ਅਰਧਾਂ ਖਰਬਾਂ ਦੀ ਜ਼ਮੀਨ ਬਿਲਕੁਲ ਬਿਲਕੁਲ ਮਹਾਲੀ ਦੇ ਵਿੱਚ ਆ ਸਰਕਾਰ ਥੋੜੀ ਵੇਚ ਚੁੱਕੀ ਐ ਪੰਜਾਬ ਸਰਕਾਰ ਆ ਜਿੰਨੇ ਛੋਟੇ ਮੰਡੀਆਂ ਦੇ ਵਿੱਚ ਬੂਥ ਆ ਛੋਟੇ ਛੋਟੇ ਉਹਨਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ ਪੰਜਾਬ ਸਰਕਾਰ ਨੇ ਆਹੋ ਦਿੱਲੀ ਦੇ ਲੁਟੇਰਿਆਂ ਨੇ ਮੁਦੇ ਹੋਣੇ ਚਾਹੀਦੇ ਨੇ ਆ ਬੀਜੇਪੀ ਵਾਲਿਓ ਆ ਭੁਆੰਤਰੀ ਵੀਡੀਓ ਆ ਗਈ ਫਲਾਣੇ ਦੀ ਵੀਡੀਓ ਆ ਗਈ ਆ ਸੌਂਡਾ ਛੋਟੇ ਬੀਜੇਪੀ ਵਾਲਿਆਂ ਨੇ ਜਿਹੜਾ ਪੰਜਾਬ ਦੀਆਂ ਪੰਜਾਬੀਆਂ ਦੇ ਬੋਟਾਂ ਕੱਟ ਕੇ ਤੇ ਪੰਜਾਬੀਆਂ ਨੂੰ ਘਰੋਂ ਬੇਕਾਰ ਕਰ ਰਹੇ ਨੇ ਪੰਜਾਬ ਦੇ ਵਿੱਚੋਂ ਬੇਕਾਰ ਕਰ ਰਹੇ ਨੇ ਉਹ ਤੇ ਇਨੀ ਕਦੇ ਬੋਲੋਗੇ ਉਹ ਤੇ ਨਹੀਂ ਜਵਾਬ ਦੇਓਗੇ ਆ ਬੀਜੇਪੀ ਲੋ ਜਿਹੜੇ ਆਹ ਸਾਡੇ ਆ ਨਵਾਂ ਬੰਝ ਹੋਰ ਗੱਡ ਤਾਂ ਸੀਆਈਐਸਐਫ ਦੇ ਹਵਾਲੇ ਕਰਤਾ ਆ ਜਿੰਨੇ ਸਾਡੇ ਡੈਮਾਂ ਦੀ ਦੇਖਭਾਲ ਹੈ ਉਹ ਸਾਰਾ ਜਿਹੜਾ ਪੰਜਾਬ ਪੁਲਿਸ ਦੇ ਕੰਟਰੋਲ ਸੀ ਸਾਰਾ ਸੀਐਸਐਫ ਨੇ ਆ ਕੇ ਆਪਣੇ ਕੰਟਰੋਲ ਚ ਕਰ ਲਿਆ ਕੋਈ ਬੋਲਿਆ ਇਥੇ ਕੋਈ ਵਿਚਾਰ ਚਰਚਾ ਹੋਈ ਕੋਈ ਡਿਵਿਟਾ ਹੋਈਆਂ ਕੋਈ ਬੋਲਿਆ ਇਹ ਲੀਡਰ ਆ ਕੇ ਲੋਕਲ ਬੋਲੇ ਰਲਾ ਪਿਆ ਤੇ ਗੱਲ ਦੇ ਉੱਤੇ ਨਾ ਚੁੱਪਚੀ ਵਿੱਚੇ ਉਹਨਾਂ ਨੇ ਪਹਿਲਾਂ ਡੈਮ ਖੋਲੇ ਹੁਣ ਪ੍ਰਬੰਧ ਸਾਰਾ ਕੰਟਰੋਲ ਪਹਿਲਾਂ ਵੀ ਡੈਮਾਂ ਦਾ ਉਹਨਾਂ ਕੋਲੇ ਹੈ ਸਾਰੇ ਹੈਡਰਕਸ ਦਾ ਕੰਟਰੋਲ ਉਹਨਾਂ ਦੇ ਕੋਲੇ ਹੈ ਕਦੋਂ ਹੜ੍ਹ ਲਿਆਉਣੇ ਆ ਕਦੋਂ ਰੋਕਣੇ ਆ ਕਿੰਨਾ ਪਾਣੀ ਕਿਹਨੂੰ ਛੱਡਣਾ ਕਿਹਨੂੰ ਨਹੀਂ ਛੱਡਣਾ ਇਹ ਸਾਰਾ ਉਹ ਤੈਅ ਕਰਦੇ ਆ ਕੋਈ ਤਾਂ ਚਰਚਾ ਹੋਈ ਕੁਛ ਨਾਰਸ਼ ਹੋਇਆ ਕੱਲੇ ਬਿਆਨ ਆ ਫੋਕੇ ਬਣ ਬਾਈਆਂ ਦਾਗੀ ਜਾਓ ਕਾਂਗਰਸੀ ਕਹਿੰਦੇ ਅਸੀਂ ਪਾਣੀ ਦੇ ਰਾਖੇ ਆ ਬੋਕਰ ਵਾਲੇ ਕਹਿੰਦੇ ਅਸੀਂ ਆ ਆ ਦੂਜੇ ਕਹਿੰਦੇ ਕਾਲੀ ਕਹਿੰਦੇ ਅਸੀਂ ਬਹੁਤ ਵੱਡੀ ਕੁਰਬਾਨੀ ਕੀਤੀ ਆ ਪਾਣੀਆ ਪਿੱਛੇ ਭੀਜੇਪੀਐਲ ਤੁਹਾਡੇ ਕੋਲ ਹੈ ਜਵਾਬ ਕੋਈ ਇਹ ਇੱਕ ਡਾ ਹੁਣ ਹਾਲਾਤ ਜਿਹੜੇ ਪੰਜਾਬ ਦੇ ਦਿਨੋ ਦਿਨ ਹੌਲੀ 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 ਕੋਈ ਕੋਈ ਗੱਲ ਨਹੀਂ ਕਰ ਰਿਆ ਨਾ ਮੁੱਦਿਆਂ ਦੇ ਉੱਤੇ ਕੋਈ ਚਰਚਾ ਨਹੀਂ ਚਰਚਾ ਇੱਕੋ ਗੱਲ ਦੀ ਹੋ ਰਹੀ ਹੈ ਇਹ ਵੀਡੀਓ ਅਸਲੀ ਹੈ ਕਿ ਵੀਡੀਓ ਨਕਲੀ ਹੈ ਹੱਦ ਹੋ ਗਈ ਆ ਇਹ ਜੇ ਲਾਂਤ ਦੀ ਪੱਤਰਕਾਰ ਹੈ ਉਹ ਮੁੱਖ ਮੰਤਰੀ ਨੂੰ ਸਵਾਲ ਕਿਸੇ ਦਾ ਪੁੱਛਦੇ ਆ ਕਈ ਸੋਡੀ ਵੀਡੀਓ ਆਈ ਹੈ ਜੀ ਅਸਲੀ ਹੈ ਕਿ ਨਕਲੀ ਹੈ ਲੈ ਖੁ ਲਾਂਤ ਕੋ ਸਵਾਲ ਪੁੱਛੋ ਜਿਹੜੇ ਪੰਜਾਬ ਦੇ ਮੁੱਦੇ ਨੇ ਪੰਜਾਬ ਦੇ ਲੋਕ ਮਰ ਰਹੇ ਆ ਪੰਜਾਬ ਦੀ ਹੋਂਦ ਖਤਰੇ 'ਚ ਆ ਪੰਜਾਬ ਦੇ ਪਾਣੀ ਲੁੱਟੇ ਗਏ ਪੰਜਾਬ ਦੀ ਧਰਤੀ ਲੁੱਟੀ ਜਾ ਰਹੀ ਆ ਹੜਾਣਾ ਲੋਕ ਮਰ ਗਏ ਕੋਈ ਉਹਨਾਂ ਦਾ ਦੁੱਖ ਸੁਣਨ ਕੋਈ ਪਹੁੰਚੇ ਹੀ ਨਹੀਂ ਲੈ ਕੇ ਪਹਿਲਾਂ ਲੋਕਾਂ ਨੇ ਕਿਹਾ ਅਸੀਂ ਇੰਨੇ ਪਿੰਡ ਗੋਦ ਲੈ ਲਏ ਅਸੀਂ ਇੰਨੇ ਪਿੰਡ ਸਾਹ ਦੇ ਉੱਤੇ ਕੋਈ ਗੋਦਗਾਲ ਵਾਲਾ ਪਹੁੰਚਦਾ ਹੀ ਨਹੀਂ ਕੋਈ ਪਤਾ ਨਹੀਂ ਕਿੱਧਰ ਉੱਡ ਗਏ ਜੇ ਲੋੜ ਆ ਹੁਣ ਕੋਈ ਪਹੁੰਚਦਾ ਨਹੀਂ ਉਦੋਂ ਹਰਕੀ ਉੱਥੇ ਪਹੁੰਚ ਜਾਂਦਾ ਸੀ ਹੁਣ ਨਾ ਹੁੜਾ ਵੀਡੀਓ ਉੱਥੇ ਪਹੁੰਚਦਾ ਜਾ ਕੇ ਉਹ ਸਾਰੇ ਵਿਊ ਕੁੱਟ ਮਹਿਕਮਾ ਤੇ ਤੋੜੇ ਫਰਦਾ ਸੀਗਾ ਸੋ ਰੱਬ ਦਾ ਵਾਸਤਾ ਯਾਰ ਪੰਜਾਬ ਦੇ ਲੋਕੋ ਸਮਝ ਜਿਓ ਬਈ ਬਹੁਤ ਹਾਲਾਤ ਮਾੜੇ ਆ ਨਵਾਂ ਇੱਕ ਹੋਰ ਅੱਜ ਮੈਂ ਦੇਖਿਆ ਪੰਜ ਸੱਤ ਬੰਦਿਆਂ ਨੇ ਮੈਨੂੰ ਆਧਾਰ ਕਾਰਡ ਦਿਖਾਇਆ ਉਹਦੇ ਆਧਾਰ ਕਾਰਡਾਂ ਦੇ ਵਿੱਚੋਂ ਬੰਦੇ ਦਾ ਨਾਮ ਹੈਗਾ ਬੰਦੇ ਦੇ ਪਿਓ ਦਾ ਨਾਮ ਹੀ ਨਾ ਹੀ ਲਾਤਾ ਜੇ ਕੁੜੀ ਹੈ ਉਹਦੇ ਪਿਓ ਦਾ ਨਾਮ ਆਤਾ ਮੁੰਡਾ ਉਹਦੇ ਪਿਓ ਦਾ ਨਾਮ ਡਾਤਾ ਜੇ ਕੁੜੀ ਪਿਆਹੀ ਹੈ ਤੇ ਘਰ ਦਾ ਨਾਮ ਡਾਤਾ ਪਿੱਛੇ ਘਰ ਵਾਲਿਆਂ ਦਾ ਮਾਂ ਦਾ ਪਿਓ ਦਾ ਨਾਮ ਹੀ ਡਾਉਣ ਲੱਗੇ ਆਧਾਰ ਕਾਰਡ ਜਿਹੜੇ ਨਵੇਂ ਆਪਰੇਟ ਹੋ ਕੇ ਆ ਰਹੇ ਆਧਾਰ ਕਾਰਡ ਉਹਨਾਂ ਦੇ ਵਿੱਚ ਹਲਾਤਾ ਹੋਇ ਕੜੇ ਆ ਕਿੰਨੇ ਕ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਾਂ ਹੋਣੀਆਂ ਚਾਹੀਦੀਆਂ ਨੇ ਜਾਂ ਚਰਚਾ ਹੋਣੀ ਚਾਹੀਦੀ ਹੈ ਨਹੀਂ ਯਾਰ ਨਹੀਂ ਹੋ ਰਹੀ ਸਾਡੇ ਲੋਕ ਸੁੱਤੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਐਸਆਈਆਰ ਦੇ ਤਹਿਤ ਸਾਡੀਆਂ 20 ਲੱਖ ਵੋਟਾਂ ਕੱਟੀਆਂ ਜਾਂਦੀਆਂ ਜਾਂ 50 ਲੱਖ ਵੋਟਾਂ ਲੈ ਕੇ ਦੀਆਂ ਬਣਾਤੀਆਂ ਜਾਂਦੀਆਂ ਨੇ ਸਾਨੂੰ ਕੋਈ ਫਰਕ ਨਹੀਂ ਪੰਜਾਬੀ ਕੋ ਯਾਦ ਰੱਖਿਓ ਬਹੁਤ ਬੁਰੇ ਹਾਲਾਤਾਂ 'ਚ ਫਸਾਂਗੇ ਕਿਸੇ ਨੂੰ ਦੇ ਦੇ ਕੇ ਰੋਵੋਗੇ ਖੜੇ ਕਿਸੇ ਨੂੰ ਦੇ ਦੇ ਕੇ ਰੋ ਕੇ ਕਰੋਗੇ ਉਸਤਾਓਂਗੇ ਮੁਰਕੇ ਪੱਲੇ ਨਹੀਂ ਰੱਖ ਪਾਣਾ ਬਾਈ ਆ ਮੁੱਦੇ ਨਹੀਂ ਹੈਗੇ ਬਾਈ ਇਹ ਪੰਜਾਬ ਦੇ ਮੁੱਦੇ ਨੇ ਕਿ ਕਿਹਦੀ ਵੀਡੀਓ ਆ ਗਈ ਕਿਹਦੇ ਬਣਾ ਦੀ ਕੌਣ ਬਾਗ ਗਿਆ ਇਹ ਨਿੱਜੀ ਮੁੱਦੇ ਨੇ ਅਗਲੇ ਦੇ ਤੁਰੇ ਫਿਰਨਦੇ ਨੇ ਯਾਰ ਫਿਰ ਆਦੇ ਮੁੱਦੇ ਆ ਪਿਆਓ ਯਾਰ ਅਸਲ ਦੇ ਵਿੱਚ ਅਸਲ ਮੁੱਦਿਆਂ ਨੂੰ ਧਿਆਨ ਭੰਗ ਕਰਕੇ ਕਿੱਧਰ ਨੂੰ ਲਿਜਾਈ ਜਾਂਦੀ ਹੈ ਕਹਾਣੀ ਤੇ ਜਿੰਨਾ ਚਿਰ ਲੋਕ ਉਹਦੇ ਵਿੱਚ ਉਲਝੇ ਰਹਿੰਦੇ ਆ ਵੈਸੇ ਵਸਾਈ ਚ ਪਏ ਰਹਿੰਦੇ ਆ ਉਨੇ ਚਿਰ ਨੂੰ ਕੋਈ ਨਾ ਕੋਈ ਲਿਆ ਕੇ ਸਿਰਾਂ ਤੱਕਲਾ ਪੰਜਾਬ ਦੀ ਹਿੱਕ ਦੇ ਵਿੱਚ ਹੋਰ ਗੜ ਦਿੱਤਾ ਜਾਂਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਹੋ ਗਿਆ ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ ਤੇ ਸਾਡੀ 15 ਤੋਂ 20 ਲੱਖ ਵੋਟ ਕੱਟੀ ਜਾਣੀ ਹੈ ਉਦਲੀ ਨਾਗਰਤਾ ਮਿਲਣੀ ਨਹੀਂ ਉਹਨਾਂ ਸਾਡੇ ਜਵਾਬਾਂ ਦੇ ਬਾਸ ਹੋਣੇ ਐ ਇਹਨਾਂ ਨੇ ਥਪੇਰਾ ਲੱਕ ਕਰ ਦੇਣੇ ਐ ਨਾਗਰਤਾ ਹੋਈ ਉਹ ਖਤਮ ਕਰ ਦੇਣਗੇ ਵੋਟਾਂ ਤੋਂ ਬਾਅਦ ਤੇ ਜਾਣੇ ਕਿੱਥੇ ਸਾਡੇ ਜਵਾਬ ਇਕੱਡਾ ਚਿੰਤਾ ਦਾ ਬੇਸ ਹੈ ਕੋਈ ਚਰਚਾ ਕਰ ਲਿਆ ਇੱਥੇ ਪੰਜਾਬ ਦੇ ਮੈਂ ਸਰਪੰਚਾਂ ਨੂੰ ਅਪੀਲ ਕਰਦਾ ਪੰਜਾਬ ਦੇ ਜਿੰਨੇ ਕਾਉਂਸਲਰ ਨੇ ਪ੍ਰਧਾਨ ਨੇ ਸ਼ਹਿਰਾਂ ਨੂੰ ਅਪੀਲ ਕਰਦਾ ਕਿ ਭਾਈ ਨਵੀਆਂ ਵੋਟਾਂ ਮਰ ਰਹੀਆਂ ਨੇ ਗੌਰ ਕਰੋ ਬਾੜਬੰਦੀ ਹੋ ਰਹੀ ਆ ਜਿੱਥੇ ਜਿੱਥੇ ਵੀ ਵੋਟਾਂ ਹੋਣੀਆਂ ਨੇ ਗੌਰ ਕਰੋ ਕਿਹਦੀ ਵੋਟ ਬਣ ਰਹੀ ਹੈ ਕਿਹਦੀ ਕੱਟੀ ਜਾ ਰਹੀ ਹੈ ਜਾਂਦੇ ਹੋ ਬਰਾਗੇ ਬਹੁਤ ਗੰਭੀਰ ਤੇ ਚਿੰਤਾਜਨਕ ਮਸਲਾ ਮਸਲਾ ਹੈਗਾ ਸੋ ਨਾ ਇਹਨਾਂ ਮਸਲਾਂ ਚੁਰਜ ਹੋ ਜਾਂ ਇਹ ਮਸਲੇ ਗੰਭੀਰ ਨਹੀਂ ਹੈਗੇ ਸਾਡੇ ਜੇ ਦਾ ਕਦੇ ਸੱਚੇ ਲੰਗਾ ਦੀ ਵੀਡੀਓ ਆ ਗਈ ਕਦੇ ਕਿਸੇ ਹੋਰ ਦੀ ਵੀਡੀਓ ਆ ਗਈ ਪਹਿਲਾਂ ਆਪਾਂ ਉਹ ਕੈਪਟਨ ਮਾਰ ਕਰਦੇ ਰਹੇ ਲੋਕ ਇਹ ਰੁੱਸਾ ਨੂੰ ਲਈ ਫਿਰਦਾ ਜੀ ਉਹਨਾਰੇ ਘਰ ਦੇ ਕੰਨੇ ਸਾਡਾ ਦਾ ਰਵਾਜ ਹੀ ਇਹ ਹੈ ਜਿਸ ਦਾ ਤਿੰਨ ਤਿੰਨ ਸੌ ਰਾਣੀਆਂ ਰੱਖਦੇ ਰਹੇ ਆ ਸਾਡਾ ਤੁਸੀਂ ਕੀ ਕਰ ਲਓਗੇ ਲਓ ਲਓ ਉਹਨੂੰ ਪਹਿਲਾਂ ਕਹੀ ਗਏ ਹੋਰਾਂ ਵਾਲੇ ਨੂੰ ਕਹੀ ਜਾਂਦੇ ਇਹ ਬੁਢੀਆਂ ਨਾਲ ਪ੍ਰਫਰਦਾ ਜੀ ਇਹ ਮੁੱਦਾ ਨਹੀਂ ਹੈਗਾ ਯਾਰ ਨਾ ਪੰਜਾਬ ਦੇ ਬੈਰੀ ਬਣੋ ਜਿਹੜੇ ਬੰਦੇ ਨਾ ਮੁੱਦਿਆਂ ਨੂੰ ਅਹਿਮ ਬਣਾ ਕੇ ਅਭਾਰ ਕੇ ਲੋਕਾਂ 'ਚ ਪੇਸ਼ ਕਰਦੇ ਨੇ ਉਹ ਚੈਨਲਾਂ ਦੀ ਬਹੁਤ ਵੱਡਾ ਮੈਂ ਦੇਖਦਾ ਕਿ ਰੋਲ ਹੈ ਇਹਨਾਂ ਗੱਲਾਂ ਦੇ ਵਿੱਚ ਸੋ ਆਓ ਯਾਰ ਆਪਾਂ ਸਲ ਮੁੱਦਿਆਂ ਵੱਲ ਕੇਂਦਰ ਤੋਰ ਕੇ ਧਿਆਨ ਦੇ ਕੇ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਬਾਈ ਖੜਗੇ ਲੜੀਏ ਬੋਲ ਲਗੇ ਸੰਘਰਸ਼ ਕਰਗੇ ਤਾਂ ਕਿ ਯਾਰਾਂ ਇਹ ਪੰਜਾਬ ਦੀ ਹੋਂਦ ਪੰਜਾਬ ਦੀ ਸੱਭਿਆਚਾਰ ਸਾਰਾ ਕੁਝ ਸਾਡਾ ਦਾ ਪਿਆ ਭਾਈ ਲੜਨ ਵਾਲੀ ਉਹ ਜਿਹੜੀ ਲੀਡਰਸ਼ਿਪ ਚਾਹੀਦੀ ਹੈ ਪੰਜਾਬ 'ਚ ਬੰਦਾ ਜਿਹੜੀ ਨਹੀਂ ਆਉਂਦੀ ਭਾਈ ਇਹ ਸਾਰੇ ਡੌਗਰੇ ਬਣੇ ਖੜੇ ਆ ਇਹ ਸਾਰੇ ਗਦਾਲੀਆਂ ਕਰਨ ਤੇ ਆ ਪੰਜਾਬ ਨਾਲ ਪਿੱਠੇ ਸ਼ਰਾ ਮਾਰਨ ਤੇ ਆ ਪੰਜਾਬ ਦੇ ਸਿਰਫ ਤੇ ਕੁਰਸੀ ਚਾਹੀਦੀ ਹੈ ਇਹਨਾਂ ਨੂੰ ਵਿਸਤ੍ਰਿਤ ਕੁਰਸੀ ਮਿਲ ਜੇ ਪੰਜਾਬ ਨਾਲ ਜੋ ਹੁੰਦਾ ਜੋ ਪਾਣੀ ਜੋ ਡੈਮ ਜੋ ਧਰਤੀ ਜੋ ਬੋਲੀ ਜੋ ਮਰਜੀ ਪੰਜਾਬ ਦਾ ਬਰਬਾਦ ਹੋ ਜਾਵੇ ਰੋਟਿਆ ਜਾਵੇ ਸਾਨੂੰ ਕੋਈ ਮਤਲਬ ਨਹੀਂ ਇਹ ਤਾਂ ਇੱਥੇ ਤਾਂ ਖੜੇ ਹੋਏ ਰੱਬ ਦਾ ਵਾਸਤਾ ਲੋਕੋ ਤੁਸੀਂ ਸੁਸਿਆਣੇ ਹੋ ਜਾਇਆ ਆਜੋ ਆਪਾਂ ਮੁੱਦਿਆਂ ਤੇ ਖੜਕੇ ਗੱਲ ਕਰੀਏ ਵਿਚਾਰ ਕਰਕੇ ਚਰਚਾ ਕਰਕੇ ਘੇਰੋ ਤਰਨ ਤਾਰ ਦੀਆਂ ਵੋਟਾਂ ਨੇ ਪੰਜਾਬ ਦੇ ਲੋਕੋ ਤਾਂ ਘੇਲ ਕੇ ਸਵਾਰ ਕਰੋ ਸਾਰਿਆਂ ਲੀਡਰਾਂ ਨੂੰ ਚਾਹੇ ਕਾਂਗਰਸੀ ਆ ਚਾਹੇ ਬਾਦਲ ਵਾਲੇ ਆ ਚਾਹੇ ਬੀਏਪੀ ਵਾਲੇ ਆ ਚਾਹੇ ਬੋਕਰ ਵਾਲੇ ਆ ਕਿ ਆ ਜਿਹੜੀਆਂ ਵੋਟਾਂ ਸਾਡੀਆਂ 15 ਤੋਂ 20 ਲੱਖ ਵੋਟਾਂ ਪੰਜਾਬ ਦੇ ਲੋਕਾਂ ਦੀਆਂ ਕਟੀਆਂ ਜਾ ਰਹੀਆਂ ਕਿਉਂ ਕਟੀਆਂ ਜਾ ਰਹੀਆਂ ਕਿਹੜੇ ਆਧਾਰ ਤੇ ਕੱਟ ਰਹੇ ਹੋ ਬੁੱਤਾਂ ਚੋਹ ਡੈਮਾ ਦੇ ਪ੍ਰਬੰਧਾਂ ਦੀ ਗੱਲ ਕਿਉਂ ਨਹੀਂ ਹੋ ਰਹੀ ਇੱਥੇ ਕਿਉਂ ਹੀ ਡੈਮਾਂ ਦੀ ਗੱਲ ਹੈ ਪਾਣੀਆਂ ਦੀ ਗੱਲ ਪੰਜਾਬ ਦੇ ਹਵਾਲੇ ਹੋਣਾ ਚਾਹੀਦਾ ਕਿਉਂ ਨਹੀਂ ਗੱਲ ਕਰ ਰਹੇ ਆਜੋ ਯਾਰ ਨਾ ਬਈ ਧੜਿਆਂ ਚ ਪਰਸ ਹੋਵੇ ਨਾ ਅਸਹਿਸ਼ਟ ਕਰੋ ਕਿ ਅਸੀਂ ਕਾਲੀਆਂ ਆਂ ਵੀ ਸਾਲ ਦੇ ਅਸੀਂ 30 ਸਾਲ ਦੇ ਕਾਂਗਰਸੀ ਆਂ ਅਸੀਂ ਬੋਕਰ ਨਾਲ ਆਂ ਅਸੀਂ ਭਾਜਪੀ ਨਾਲ ਆਂ ਨਾ ਯਾਰ ਨਿੱਜ ਨੂੰ ਛੱਡ ਦਿਓ ਬਾਈ ਧੜਿਆਂ ਨੂੰ ਛੱਡ ਦਿਓ ਲਾਲਚਾਂ ਨੂੰ ਛੱਡ ਦਿਓ ਇਹ ਸਾਰੇ ਉਹ ਗਦਾਰ ਨੇ ਇੱਕੋ ਹੀ ਥੈਲੀ ਦੇ ਚੱਟੇ ਬੱਟੇ ਨੇ ਜਿਹੜੇ ਪੰਜਾਬ ਨੂੰ ਲਗਾਤਾਰ ਡੋਬ ਰਹੇ ਆ ਤੇ ਮਾਰ ਰਹੇ ਆ ਸੁਵਾਲੋ ਮੀਰਾਬਿਰ ਮੈਂ ਕਹਿੰਦਾ ਹਰ ਬੰਦੇ ਦੀ ਆਵਾਜ਼ ਬਣਨੀ ਚਾਹੀਦੀ ਹੈ ਜਿੱਥੇ ਵੀ ਅਸੀਂ ਬੈਠੇ ਆ ਆਪਣੇ ਸੋਸ਼ਲ ਮੀਡੀਆ ਰਾਹੀਂ ਕਿਸੇ ਵੀ ਤੁਸੀਂ ਖਾਤੇ ਰਾਹੀਂ ਇਹ ਗੱਲ ਨੂੰ ਉਭਾਰੋ ਉਠਾਓ ਬੋਲੋ ਵੀਰ ਸਾਡੇ ਪੰਜਾਬ ਦੇ ਪੰਜਾਬੀਆਂ ਦੀਆਂ ਵੋਟਾਂ ਕਿਉਂ ਕਟੀਆਂ ਜਾ ਰਹੀਆਂ ਨੇ ਕਾਰਨ